ਉਹਨਾਂ ਦਾ ਹੋਣਾ ਇਹ ਇੱਕ ਬਹੁਤ ਵੱਡੀ ਖਤਰਨਾਕ ਪਾਲਿਸੀ ਹੈ, ਜਿਹਦੇ ਨਾਲ ਸਾਡਾ ਜਿੰਨੇ ਅਸੀਂ ਬੈਠੇ ਹਾਂ, ਭਾਵੇਂ ਬਿਊਰੋਕ੍ਰੇਸੀ ਬੈਠੀ ਹੈ, ਪੋਲੀਟੀਕਲ ਲੋਕ ਵਜ਼ੀਰ ਜੀ ਬੈਠੇ ਆ ਤੇ ਹੋਰ ਲੋਕ ਸਾਰੇ ਬੈਠੇ ਆ, ਅਸੀਂ ਸਾਰੇ ਪ੍ਰਭਾਵਿਤ ਹੋਵਾਂਗੇ। ਇਸ ਕਰਕੇ ਇਹਦੇ ਨੂੰ ਇਹਦੇ ਇਹਦੇ ਵਿਰੋਧ ਦੇ ਵਿੱਚ ਇੱਕ ਤਾਂ ਇਹਨੂੰ ਸਰਬ ਪਾਰਟੀ ਮੀਟਿੰਗ ਬੁਲਾ ਲਓ, ਭਾਵੇਂ ਆਪਣੀ ਮੀਟਿੰਗ ਬੁਲਾ ਕੇ ਸਰਬ ਪਾਰਟੀ ਮੀਟਿੰਗ ਦੇ ਵਿੱਚ ਵੀ ਇਹਨੂੰ ਇਹਨੂੰ ਖਰੜੇ ਰੱਖਣਾ ਚਾਹੀਦਾ ਵੀ ਤੁਸੀਂ ਇਹਦੇ ਕੀ ਵਿਚਾਰ। ਮੈਨੂੰ ਨਹੀਂ ਲੱਗਦਾ ਵੀ ਕੋਈ ਪਾਰਟੀ ਦਾ ਕੋਈ ਨੁਮਾਇੰਦਾ ਇਹਦੇ ਪੱਖ 'ਚ ਖੜੂਗਾ, ਜਿਹੜੇ ਘੱਟੋ ਘੱਟ ਬੀਜੇਪੀ ਦੇ ਕੋਈ ਬੀਜੇਪੀ ਤਾਂ ਮੇਰੇ ਖਿਆਲ 'ਚ ਇੱਥੇ ਜਿੱਤੀ ਨਹੀਂ ਹੈਗੀ, ਕੋਈ ਹੈਗਾ ਬੀਜੇਪੀ ਦਾ ਨਹੀਂ ਤਾਂ ਮਤਲਬ ਦੂਜੀਆਂ ਜਿਹੜੀਆਂ ਧਿਰਾਂ ਨੇ ਇਹਦੇ ਪੱਖ 'ਚ ਖੜਨਗੀਆਂ, ਉਹ ਦੇਖਿਆ ਜਾਊ ਵੀ ਕੌਣ ਖੜਦਾ। ਸਰਕਾਰ ਇਹਨੂੰ ਜ਼ੋਰਦਾਰ ਢੰਗ ਨਾਲ ਲਵੇ ਤੇ ਇਹਨੂੰ ਤਾਂ ਕਰੇ ਰੱਦ। ਤੇ ਜਿਹੜੀ ਖੇਤੀ ਨੀਤੀ ਦਾ ਖਰੜਾ ਤੁਸੀਂ ਤਿਆਰ ਕੀਤਾ, ਇਹਦੇ ਵਿੱਚ ਜਿਵੇਂ ਹੁਣ ਦੋ ਤਿੰਨ ਕੁ ਗੱਲਾਂ ਮੇਰੇ ਸਾਡੇ ਧਿਆਨ 'ਚ ਆਈਆਂ ਨੇ। ਇੱਕ ਤਾਂ ਇਹ ਹੈ ਵੀ ਜਿਹੜਾ ਅਸੀਂ ਮੰਗ ਕੀਤੀ ਤੁਹਾਡੇ ਕੋਲੋਂ ਵੀ ਸ਼ੈਲੋ ਗੋਦਾਮ ਸਰਕਾਰ ਦੇ ਹੋਣ, ਕਿਉਂਕਿ ਸ਼ੈਲੋ ਗੋਦਾਮ ਦੇ ਵਿੱਚ ਸਾਂਭ ਸੰਭਾਲ ਦਾ ਅਨਾਜ ਦਾ ਪ੍ਰਬੰਧ ਹੈ ਜਿਹੜਾ ਬਿਹਤਰ ਹੈ, ਪਰ ਇਹਨਾਂ ਨੂੰ ਯਾਰਡ ਨਾ ਸ਼ੋਅ ਕਰ ਦਿਓ ਕਿਤੇ, ਯਾਰਡ ਨਹੀਂ ਇਹ ਬਣਨੇ ਚਾਹੀਦੇ। ਸ਼ੈਲੋ ਗੋਦਾਮ ਤੇ ਕੋਲਡ ਸਟੋਰ ਨੇ ਜਿਹੜੇ, ਇਹਨਾਂ ਨੂੰ ਮੰਡੀ ਨਾ ਬਣਾਇਆ ਜਾਵੇ, ਇਹਨਾਂ ਨੂੰ ਸਿਰਫ ਸਾਂਭ ਸੰਭਾਲ ਦੇ ਪ੍ਰਬੰਧਾਂ ਵਾਸਤੇ ਤੱਕ ਹੀ ਸੀਮਿਤ ਰੱਖਿਆ ਜਾਵੇ, ਕਿਉਂਕਿ ਯਾਰਡ ਬਣਨ ਨਾਲ ਤਾਂ ਫਿਰ ਪ੍ਰਾਈਵੇਟ ਮਾਰਕੀਟ ਬਰਾਬਰ ਹੋ ਗਈ ਉੱਥੇ। ਜਦ ਸਰਕਾਰੀ ਤਾਂ ਇਹ, ਕਿਉਂਕਿ ਸਰਕਾਰੀ ਗੋਦਾਮ ਹੋਣਗੇ, ਯਾਰਡ ਫਿਰ ਵੀ ਨਾ ਸ਼ੋਅ ਕਰੋ, ਕਿਉਂਕਿ ਸਾਡੇ ਕੋਲੇ ਸਰਕਾਰੀ ਮੰਡੀਆਂ ਆਲਰੇਡੀ ਉਪਲਬਧ ਹੈਗੀਆਂ ਪਹਿਲਾਂ, ਉਹਨਾਂ ਦੇ ਵਿੱਚ ਖਰੀਦੋ ਫਰੋਖਤ ਹੋਵੇ ਤੇ ਇਹਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ। ਜਿਹੜੀ ਖੇਤੀ ਨੀਤੀ ਹੈ ਸਾਡੀ, ਉਹਦੇ ਵਿੱਚ ਕੁਛ ਕੁ ਮੇਰੇ ਖਿਆਲ 'ਚ ਪ੍ਰੋਸੈਸਿੰਗ ਵਾਲਾ ਵੀ ਰਹਿੰਦਾ ਤੇ ਆ ਸ਼ੈਲੋ ਗੋਦਾਮਾਂ ਵਾਲਾ ਤੇ ਕੋਲਡ ਸਟੋਰ ਵਾਲਾ, ਇਹ ਇਹ ਸ਼ਬਦ ਕੁਛ ਪਾਉਣ ਵਾਲੇ ਰਹਿੰਦੇ ਇਹਦੇ 'ਚ, ਉਹ ਗੱਲਾਂ ਕੁਛ ਪਾਈਆਂ ਜਾਣ ਤੇ ਸੋਧ ਕਰਕੇ ਉਹ ਫੌਰੀ ਲਾਗੂ ਕੀਤੀ ਜਾਵੇ। ਸਾਡੀ ਬੇਨਤੀ ਹੈ ਤੁਹਾਨੂੰ, ਤੇ ਅਸੀਂ ਤੁਹਾਡੇ ਕੋਲੋਂ ਆਸ ਕਰਾਂਗੇ ਵੀ ਪੰਜਾਬ ਸਰਕਾਰ ਘੱਟੋ ਘੱਟ ਆਪ ਸਰਕਾਰ ਹੈ ਜਿਹੜੀ ਸਾਡੇ ਸਾਹਮਣੇ ਬੈਠੀ ਸਰਕਾਰ, ਇਹ ਇਸ ਇਹ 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 ਕਲੰਕ ਨਾ ਲਵੇ ਕਿ ਇਹ ਲਾਗੂ ਹੋ ਜਾਏ ਤੁਹਾਡੇ ਸਿਰ, ਤੁਹਾਡੇ ਹੁੰਦੇ ਹੋਇਆਂ, ਤੇ ਅਸੀਂ ਪੰਜਾਬ ਦੇ ਵਿੱਚ ਇਹਨੂੰ ਲਾਗੂ ਨਹੀਂ ਹੋਣ ਦੇਵਾਂਗੇ। ਮੀਟਿੰਗਾਂ 'ਚ ਸਾਡੀ ਸ਼ਾਮ ਨੂੰ ਹੋਣੀ ਹੈ, ਅਸੀਂ ਉਹਦੇ ਵਿੱਚ ਵੀ ਖਰੜਾ ਅਸੀਂ ਸਾਰੀਆਂ ਸਟੇਟਾਂ ਦੇ ਜਿੰਨੇ ਆਪਣੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਇਹ ਖਰੜਾ ਭੇਜ ਚੁੱਕੇ ਹਾਂ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਤਿਆਰੀ ਕਰਕੇ ਆਓ, ਸ਼ਾਮ ਦੀ ਸਾਡੀ ਸੱਤ ਵਜੇ ਆਨਲਾਈਨ ਮੀਟਿੰਗ ਹੋਣੀ ਹੈ, ਉਹਨਾਂ ਨਾਲ ਅਸੀਂ ਇੱਕ ਵਿਚਾਰ ਚਰਚਾ ਕਰਾਂਗੇ। ਇਹਨੂੰ ਆਲ ਇੰਡੀਆ ਦਾ ਅਸੀਂ ਐਜੀਟੇਸ਼ਨ ਵੀ ਬਣਾਵਾਂਗੇ ਕਿ ਜਿੱਥੇ ਸਰਕਾਰਾਂ ਮਤਲਬ ਉਹਨਾਂ ਦੀਆਂ ਸਰਕਾਰਾਂ ਨੇ, ਬੀਜੇਪੀ ਦੀਆਂ ਸਰਕਾਰਾਂ, ਉਹਨਾਂ ਤੱਕ ਵੀ ਅਸੀਂ ਪਹੁੰਚ ਕਰਾਂਗੇ ਵੀ ਜਿਹੜੀ ਤੁਸੀਂ ਸਰਕਾਰ ਨੂੰ ਆਪਦੀ ਮੰਨੀ ਜਾਂਦੇ ਹੋ ਜਾਂ ਤੁਹਾਡੀ ਬੀਜੇਪੀ ਦੀ ਸਰਕਾਰ ਹੈ, ਉੱਥੇ ਉਹ ਇਸ ਮੂਵਮੈਂਟ ਨੂੰ ਭਖਾਉਣ ਵਾਸਤੇ ਅਸੀਂ ਵੀ ਜ਼ੋਰਦਾਰ ਯਤਨ ਕਰਾਂਗੇ। ਤੇ ਪੰਜਾਬ ਦੇ ਵਿੱਚ ਤਾਂ ਸ਼ਾਇਦ ਜੇ ਤੁਸੀਂ ਹਿੰਮਤ ਕਰੋ ਐਜੀਟੇਸ਼ਨ ਤੋਂ ਬਗੈਰ ਸਰ ਸਕਦਾ ਹੋਇਆ ਤਾਂ ਠੀਕ ਹੈ, ਅਸੀਂ ਤਾਂ ਫਿਰ ਵੀ ਜੇ ਤੁਸੀਂ ਕਰ ਦੋਗੇ ਤਾਂ ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਇਹਨੂੰ ਭਾਰਤ ਦੇ ਵਿੱਚ ਕਿਤੇ ਲਾਗੂ ਨਹੀਂ ਹੋਣ ਦੇਵਾਂਗੇ। ਅਸੀਂ ਇਸ ਗੱਲ ਤੇ ਵਜੰਦਾ ਸੰਯੁਕਤ ਮੋਰਚੇ ਦਾ ਇਹ ਫੈਸਲਾ ਹੈ ਤੇ ਤੁਹਾਨੂੰ ਬੇਨਤੀ ਕਰਾਂਗੇ ਵੀ ਛੇਤੀ ਤੋਂ ਛੇਤੀ ਖੇਤੀ ਨੀਤੀ ਲਾਗੂ ਕੀਤੀ ਜਾਵੇ।
ਖੇਤੀ ਨੀਤੀ ਲਾਗੂ ਹੋ ਸਕਦੀ ਹੈ ਜੀ? ਕੀ ਦਿੱਕਤ ਕੀ ਉਹਦੇ?
ਇੱਕ
ਲਿਆਂਦੀ ਤਾਂ ਜਾਵੇ ਨਾ ਜੀ, ਮਾਨਤਾ ਤਾਂ ਹੋ ਜੇ ਸਰਕਾਰ ਤੋਂ, ਲਾਗੂ ਨਹੀਂ ਹੁੰਦੀ, ਇੰਪਲੀਮੈਂਟ ਨਹੀਂ ਹੁੰਦੀ, ਦੇਖਾਂਗੇ।
ਅ, ਖੇਤੀ ਨੀਤੀ ਸੰਬੰਧੀ ਹੈ ਜੀ।
ਮੰਤਰੀ ਸਾਹਿਬ,
ਸਾਡੀ ਸਾਰਿਆਂ ਦੀ
ਇੱਕ ਇੱਕ ਪਹਿਲਾਂ ਬੋਲਣ ਫਿਰ।
ਸਾਡੀ ਸਾਰਿਆਂ ਦੀ ਬੇਨਤੀ ਆ ਵੀ ਖੇਤੀ ਨੀਤੀ ਤੇ ਵੀ ਇਸ ਤਰ੍ਹਾਂ ਦੀ ਡਿਸਕਸ਼ਨ ਰੱਖ ਲਓ ਕਿਸੇ ਦਿਨ, ਅਸੀਂ ਹੋਰ ਇਹਨੂੰ ਵੇਖ ਕੇ ਆਵਾਂਗੇ ਤਾਂ ਕਿ ਅਪਡੇਟ ਹੋ ਜਾਵੇ, ਮਾਡਰਨਾਈਜ਼ ਹੋ ਜਾਵੇ ਤੇ
ਜੋ ਮਰਜ਼ੀ।
ਬੋਲਣ ਜਿੰਦਰ।
ਤੁਹਾਡੇ ਕੋਲ ਇੱਕ ਖਰੜਾ ਹੈ ਸਾਰਿਆਂ ਕੋਲ? ਹਾਂ
ਅ, ਖੁੱਡੀਆਂ ਸਾਹਿਬ
ਦੁਬਾਰਾ ਭੇਜ ਦਿੰਦੇ ਆ, ਪੜ੍ਹ ਲਓ, ਫਿਰ ਪੰਦਰਾਂ ਦਿਨ ਵੀਹ ਦਿਨ ਬਾਅਦ ਜਿਵੇਂ ਸਰ ਡਿਸਾਈਡ ਕਰਨਗੇ।
ਜੀ, ਜੀ। ਬਸ ਬਸ ਮੈਂ ਇਹੀ ਕਹਿਣਾ, ਖਰੜਾ ਤਾਂ ਅਸੀਂ ਇਹ ਤਾਂ ਪੜ੍ਹ ਲਿਆ ਜੀ, ਤੇ ਤੁਸੀਂ ਕੋਈ ਸਮਾਂ ਰੱਖ ਲਓ ਜਿੰਦੇ ਤੇ।
ਕੁਝ ਲੀਡਰ ਸਭ
ਹਾਂਜੀ ਹਾਂਜੀ, ਮੈਂ- ਮੈਂ ਮੈਂ ਗੱਲ ਪੂਰੀ ਕਰ ਲਾਂ ਸਰ। ਮੈਂ ਇਹੀ ਕਹਿ ਰਿਹਾ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿੰਨਾ ਕੋਲ ਨਹੀਂ ਹੈਗਾ ਉਹ ਅੱਜ ਲੈ ਲੈਣ, ਤੇ ਹਾਂਜੀ, ਪੰਜਾਬੀ ਇੰਗਲਿਸ਼ ਦੋਨਾਂ ਚ ਮਿਲ ਚੁੱਕਾ, ਭੇਜਤਾ ਸੀ ਸ਼ਾਇਦ ਡਿਪਾਰਟਮੈਂਟ ਸਾਨੂੰ ਸਾਰਿਆਂ ਨੂੰ। ਹਾਂਜੀ।
ਇੱਕ ਬੇਨਤੀ ਹੈ, ਜਿਹਨੇ ਪੜ੍ਹ ਲਿਆ, ਜਿਹੜਾ ਰਹਿ ਗਿਆ ਉਹ ਥੋੜਾ ਦੇਖ ਕੇ ਉਹਨੂੰ ਜੇ ਕੋਈ ਆਪਦੀ ਗੱਲ।
ਜੀ ਹਾਂ, ਵੀ ਜਿਹੜੇ ਸਾਰਿਆਂ ਦੇ ਕੋਈ ਇਤਰਾਜ਼ ਹੈਗੇ ਉਹ ਤੁਸੀਂ ਕੋਈ ਸਮਾਂ ਰੱਖ
ਜਿਨ੍ਹਾਂ ਦੇ ਸੁਝਾਅ ਨੇ, ਮੇਰੀ ਇੱਕ ਹੋਰ ਬੇਨਤੀ ਹੈ, ਜਿਨ੍ਹਾਂ ਨੇ ਪੜ੍ਹ ਲਿਆ ਉਹ ਡਾਕਟਰ ਸਾਹਿਬ ਨੂੰ ਜੇ ਲਿਖਤੀ ਭੇਜ ਦਿਓ ਤਾਂ ਕਿ
ਥੋੜਾ ਥੋੜਾ, ਕਿਉਂਕਿ ਇਹੀ ਫੇਰ ਇਹਨੂੰ
ਫਿਰ ਜਿੱਦਣ ਆਪਾਂ ਬੈਠਾਂਗੇ ਤਾਂ ਤਿਆਰੀ ਨਾਲ ਆਵਾਂਗੇ ਅਸੀਂ ਸਾਰੇ।
ਡਾਕਟਰ ਸੁਖਪਾਲ ਹੋਰਾਂ ਨੂੰ, ਇਹਨਾਂ ਨੂੰ ਸਾਰਾ ਕੁਝ ਭੇਜ ਦਿਓ, ਕੋਈ ਨਹੀਂ।
ਮੰਤਰੀ ਸਾਹਿਬ, ਅਸੀਂ ਖੇਤੀ ਉਹਦੀ ਬਹੁਤ ਘੋਖ ਵਿਚਾਰ ਕੀਤੀ ਹੈ।
ਕਈਆਂ ਜਥੇਬੰਦੀਆਂ ਕੋਲੇ ਹੈ ਨਹੀਂ, ਸਾਰਿਆਂ
ਇਹਦੇ ਵਿੱਚ ਕੀ ਕੀ ਫਰਕ ਹੈ? ਅਸੀਂ ਬਕਾਇਦਾ ਉਹ ਮਤਲਬ ਦੇਤਾ, ਇੱਧਰ ਸਰਕਾਰ ਨੂੰ ਭੇਜਤਾ। ਅੱਜ ਵੀ ਸਾਡੇ ਕੋਲੇ ਹੈਗਾ, ਜੇ ਕਿਸੇ ਹੋਰ ਸਾਥੀ ਨੇ ਵੀ ਲੈਣਾ ਹੈ, ਕਾਪੀਆਂ ਉਹਦੀਆਂ ਅਸੀਂ ਉਹਨਾਂ ਨੂੰ ਵੀ ਦੇ ਦਿਆਂਗੇ ਕਿ ਇਸ ਜਿਹੜਾ ਖਰੜਾ ਇਧਰੋਂ ਆਇਆ ਹੈ, ਬਾਹਰਾਂ ਦਾ ਤਿਆਰ ਕੀਤਾ ਹੋਇਆ ਹੈ, ਉਹ 'ਚ ਹੋਰ ਕੀ ਵਾਧਾ ਕਰਨ ਵਾਲਾ ਹੈ, ਕਿਹੜੀਆਂ ਗੱਲਾਂ ਚੰਗੀਆਂ ਉਹਦੇ ਅਸੀਂ ਸਲਾਹੀਆਂ ਹੋਈਆਂ ਉਹਦੇ 'ਚ, ਮੀਟਿੰਗ 'ਚ ਵੀ ਸਲਾਹੀਆਂ ਉਹਦੇ।
ਦੇ ਦੇਣਗੇ, ਦੇ
ਮਾਨਯੋਗ ਮੰਤਰੀ ਸਾਹਿਬ, ਮੈਂ ਅਹ, ਇੱਕ ਮਿੰਟ ਹੀ ਲਿਆ ਸੀ, ਮੇਰੀ ਗੱਲ ਵਿੱਚ ਹੀ ਰਹਿ ਗਈ ਸੀ।
ਕਰੋ ਕਰੋ ਜੀ ਕਰੋ, ਆਪਾਂ ਗੱਲਾਂ ਹੀ ਕਰਨੀਆਂ।
ਅਹ, ਜੰਗਵੀਰ ਸਿੰਘ ਚੌਹਾਨ ਸੂਬਾ
ਕੰਮ ਕਰਨਾ ਜੀ, ਗੱਲਾਂ ਨਹੀਂ ਕਰਨੀਆਂ ਗੱਲਾਂ ਕੰਮ ਕਰਨਾ ਹੈ, ਗੱਲਾਂ ਤਾਂ ਕਰਕੇ ਸਰਦਾ ਨਹੀਂ, ਔਰ ਗੱਲਾਂ ਹੀ ਕਰਦੇ ਹਾਂ ਤੋਂ ਪਹਿਲਾਂ।
ਇਹ ਗੱਲਾਂ 'ਚ ਹੀ ਕੰਮ ਨਿਬੜਨਾ ਜੀ, ਗੱਲ।
ਨਹੀਂ, ਇਸ ਤੋਂ ਪਹਿਲਾਂ ਆਪਾਂ ਗੱਲਾਂ ਹੀ ਕਰਦੇ ਰਹੇ ਹਾਂ ਜੀ, ਹੁਣ ਕੰਮ ਕਰ ਲਈਏ।
ਅੱਛਾ ਮੰਤਰੀ ਸਾਹਿਬ,
ਤੁਹਾਨੂੰ ਪਸੰਦ ਨਹੀਂ ਹੁੰਦਾ ਕੁਝ ਵੀ ਹੁੰਦਾ
ਨਹੀਂ ਆ ਜਾਣਾ ਜੀ, ਪਾਲਿਸੀ ਬਣਾਓਗੇ ਤੇ ਪਸੰਦ ਹੀ ਪਸੰਦ ਆ, ਕੋਈ ਗੱਲ ਨਹੀਂ।
ਨਹੀਂ, ਇੱਧਰ ਅਸੀਂ ਆ ਤਾਂ।
ਚਲੋ ਜੀ। ਮੰਤਰੀ ਸਾਹਿਬ, ਅਹ, ਬੇਨਤੀ ਸੀਗੀ ਕਿ ਡਾਈਵਰਸਿਫਿਕੇਸ਼ਨ ਤੇ ਗੱਲਬਾਤ ਹੋ ਰਹੀ ਸੀ, ਝੋਨੇ ਤੇ ਜ਼ਿਆਦਾ ਕੇਂਦਰ ਸਰਕਾਰ ਵੀ ਦਬਾਅ ਪਾ ਰਹੀ ਹੈ ਕਿ ਇਹਨੂੰ ਖਤਮ ਕੀਤਾ ਜਾਵੇ, ਤੁਹਾਨੂੰ ਵੀ ਪਤਾ। ਸਾਡਾ ਅਹ, ਦੁਆਬੇ ਤੋਂ ਤੇ ਮਾਝੇ ਤੋਂ ਵੀ ਸਾਥੀ ਬੈਠੇ ਹੋਏ ਆ ਤੇ ਜ਼ਿਆਦਾਤਰ ਸਾਥੀ ਮਾਲਵੇ ਤੋਂ ਆ, ਜਿੱਥੇ ਅਹ, ਪਹਿਲਾਂ ਹੀ ਕਪਾਹ, ਸੂਰਜਮੁਖੀ, ਇਹ ਮੈਂਥੇ ਦੀ ਵੀ ਇੱਕ ਸਾਥੀ ਨੇ ਗੱਲ ਕੀਤੀ, ਉਹ ਤਬਾਹੀ ਦੇ ਕਿਨਾਰੇ ਚੱਲ ਗਈਆਂ ਫਸਲਾਂ। ਪਰ ਮੈਂ ਅਹ, ਇਸ ਹਾਊਸ ਦੇ ਵਿੱਚ ਤੁਹਾਡਾ ਸ- ਚਲੋ ਧੰਨਵਾਦ ਵੀ ਕਰਦਾ ਕਿ ਤੁਸੀਂ ਅਹ, ਪੂਰੇ ਭਾਰਤ ਨਾਲੋਂ ਗੰਨੇ ਦਾ ਰੇਟ ਬੇਸ਼ੱਕ ਇੱਕ ਰੁਪਈਆ ਹੀ ਵੱਧ ਦਿੱਤਾ। ਪਿਛਲੇ ਸਾਲ ਵੀ ਰਿਕਾਰਡ ਤੋੜ ਦਿੱਤਾ ਸੀ ਤੇ ਐਤਕੀ ਵੀ ਤੋੜਿਆ। ਅਹ, ਤੁਹਾਡਾ ਧੰਨਵਾਦ ਪੰਜਾਬ ਸਰਕਾਰ ਦਾ, ਪਰ ਬਹੁਤ ਲੇਟ ਸੀਗਾ ਜੀ, ਅਹ ਜਿਹਦਾ ਕਿ ਅਹ ਪਹਿਲਾਂ ਹੀ ਆਪਾਂ ਨੂੰ ਦੋ ਕੁ ਮਹੀਨੇ ਪਹਿਲਾਂ ਨੋਟੀਫਿਕੇਸ਼ਨ ਕਰ ਦੇਣਾ ਚਾਹੀਦਾ ਸੀ, ਉਹਦੇ ਕਾਫੀ ਸਾਨੂੰ ਪਰੇਸ਼ਾਨੀਆਂ ਆਈਆਂ। ਅਹ ਇੱਕ ਮੇਰੇ ਸਾਥੀ ਨੇ, ਅਹ ਰਾਜੂ ਨੇ ਗੱਲ ਕੀਤੀ ਸੀਗੀ।
ਮੈਂ ਮੈਂ ਤੁਹਾਨੂੰ ਡਿਸਟਰਬ ਕਰਦਾ, ਮੈਨੂੰ ਇੱਕ ਫਿਰ ਭੁੱਲ ਜਾਣੀ ਹੈ ਗੱਲ। ਮੰਤਰੀ ਜੀ। ਖੁੱਡੀਆਂ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਰਿਕਾਰਡ ਬਣਾਇਆ ਹੈ।